ਥੋੜ੍ਹਾ ਜਿਹਾ ਲੇਟ ਹੋ ਗਿਆ ਵੀਡੀਓ ਬਣਾਉਣ, ਚੇਤਾ ਹੀ ਮੈਨੂੰ ਬਾਅਦ ਚ ਆਇਆ ਵੀਡੀਓ ਬਣਾਉਣਾ। ਅੱਛਾ, ਚਾਹ ਬਣਾਉਣ ਦਾ ਇੱਕ ਨਾ ਤੁਹਾਨੂੰ ਅਲੱਗ ਤਰੀਕਾ ਦੱਸਦਾ ਆ। ਚਲੋ ਮੈਂ ਤਾਂ ਹੁਣ ਪ੍ਰੋਸੈਸ ਕਰ ਲਿਆ ਇਹ, ਮੈਂ ਤੁਹਾਨੂੰ ਦੱਸ ਦਿੰਦਾ। ਚਾਹ ਦਾ ਮਸਾਲਾ ਤੇ ਚਾਹ ਪੱਤੀ, ਇਹ ਥੋੜ੍ਹੀ ਜਿਹੀ ਨਾ ਭੁੰਨਣੀ ਆ ਆਪਾਂ, ਬਿਨਾਂ ਪਾਣੀ ਪਾਏ ਰੋਸਟ ਕਰਨੀ ਆ। ਜਦੋਂ ਰੋਸਟ ਹੋ ਗਈ ਥੋੜ੍ਹੀ ਜਿਹੀ, ਲੱਗਦਾ ਵੀ ਫਰੈਗਰੈਂਸ ਜਿਹੀ ਆਉਣ ਲੱਗ ਪਈ ਆ, ਨਾਲ ਹੀ ਵਿੱਚ ਇਹਦੇ ਆਪਾਂ ਬਰਾਊਨ ਸ਼ੂਗਰ ਯੂਜ਼ ਕਰਦੇ ਹਾਂ। ਬਰਾਊਨ ਸ਼ੂਗਰ ਪਾ ਲਈ, ਪਾ ਕੇ ਉਹਨੂੰ ਨਾ ਥੋੜ੍ਹਾ ਜਿਹਾ 2 ਕੁ ਮਿੰਟ ਸੇਕ ਦੇਣਾ। ਜਦੋਂ ਪਿਘਲ ਗਈ ਨਾ ਸ਼ੂਗਰ ਵੀ, ਫਿਰ ਪਾਣੀ ਪਾਉਣਾ ਵਿੱਚ। ਤੇ ਪਾਣੀ ਪਾਉਣ ਤੋਂ ਬਾਅਦ ਵਿੱਚ ਦੁੱਧ ਪਾਵਾਂਗੇ ਹੁਣ ਆਪਾਂ, ਠੀਕ ਹੈ। ਇਹਨੂੰ ਬੋਇਲ ਕਰਾਂਗੇ ਤੇ ਬਾਅਦ ਤੁਹਾਨੂੰ ਦੱਸਾਂਗੇ ਕਿੱਦਾਂ ਬਣਦੀ ਚਾਹ। ਤੇ ਟਰਾਈ ਕਰਕੇ ਜ਼ਰੂਰ ਦੇਖਿਓ, ਤੁਹਾਨੂੰ ਵਧੀਆ ਲੱਗੂਗੀ। ਤੇ ਆਪਣਾ YouTube channel follow ਕਰ ਲਿਓ, sonubasra.official।